ਅ ਜਿਹੜੇ ਜੀ ਸਾਰਿਆਂ ਨੂੰ ਅੱਜ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਦੀਪਕ ਪਾਰਖ ਆਈਪੀਐਸ ਐਸਐਸਪੀ ਸਾਹਿਬ ਬਟੰਡਾ ਜੀ ਦੇ ਹੁਕਮ ਤੇ ਅ ਅਸੀਂ ਮੈਂ ਪਰਵੇਸ਼ ਚੋਪੜਾ ਡੀਐਸਪੀ ਮੇਰੇ ਨਾਲ ਇੰਸਪੈਕਟਰ ਪ੍ਰਵਿੰਦਰ ਸਿੰਘ ਇੰਚਾਰਜ ਟ੍ਰੈਫਿਕ ਟ੍ਰੈਫਿਕ ਦੇ ਜਵਾਨ ਉਰ ਪੀਸੀ ਤੇ ਜਵਾਨਾਂ ਨੇ ਮਿਲ ਕੇ ਇਸ ਲਾਈਨ ਦੇ ਵਿੱਚ ਅ ਡ੍ਰੈਕਟ ਲਗਾਏ ਨੇ ਤੇ ਮੈਂ ਸਮਝਦਾ ਕਿ ਐਸਵੇਲੇ ਸਭ ਤੋਂ ਸੁਪਰੀਮ ਤੋਂ ਸਭ ਤੋਂ ਉੱਚਾ ਕੰਮ ਹੈ ਇਸ ਧਰਤੀ ਨੂੰ ਗਰਮੀ ਤੋਂ ਰਾਹਤ ਦਿਨ ਲਈ ਇਹ ਇਸ ਇੱਕੋ ਤੈਕਨਾ ਹੋ ਸਕਦੀ ਹੈ ਕਿਸੀਂ ਵੱੱਤ ਵੱੱਤ ਰੁੱਖ ਲਗਾਈਏ ਵੱੱਤ ਵੱੱਤ ਪਲਾਂਟਸ ਅਸੀਂ ਲਗਾਈਏ ਇਸ ਧਰਤੀ ਉੱਤੇ ਤਾਂ ਕਿ ਜਿਹੜਾ ਟੈਂਪਰੇਚਰ ਹੈ ਬਹੁਤ ਜ਼ਿਆਦਾ ਜਿਹੜਾ ਹਾਈ ਜਾ ਰਿਹਾ ਹੈ ਉਹ ਟੈਂਪਰੇਚਰ ਕੁਝ ਅਗਲੇ ਸਾਲਾਂ 'ਚ ਡਾਊਨ ਹੋਵੇ ਕਿ ਸਾਰਿਆਂ ਨੂੰ ਗਰਮੀ ਤੋਂ ਰਾਹਤ ਮਿਲੇ ਮੈਂ ਆਪ ਜੀ ਦੇ ਮਾਧਮ ਤੋਂ ਸਾਰਿਆਂ ਨੂੰ ਅਪੀਲ ਕਰਦਾ ਕਿ ਹਰ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਘੱਟੋ ਘੱਟ ਵੀ 50 ਰੁੱਖ ਜ਼ਰੂਰ ਲਗਾਵੇ ਤੇ ਉਹਨਾਂ ਰੁੱਖਾਂ ਦੀ ਪਾਲਣਾ ਕਰੇ ਜਿਵੇਂ ਹਰ ਸਾਲ ਜਾਂ ਹਰ ਦੋ ਸਾਲ ਬਾਅਦ ਰੁੱਖੀ ਇੱਕ ਦੋ ਇੱਕ ਦੋ ਲਗਾਣ ਤੇ ਸਿਰਫ ਲਗਾਣਾ ਹੀ ਨਹੀਂ ਉਹਨਾਂ ਰੁੱਖਾਂ ਦੀ ਪਾਲਣਾ ਵੀ ਕਰਨੀ ਹੈ ਉਹਨਾਂ ਨੂੰ ਅੱਛੇ ਤਰੀਕੇ ਨਾਲ ਬੱਚਿਆ ਕਰਨ ਉਹਨਾਂ ਦੀ ਪਾਲਣਾ ਕਰਨੀ ਹੈ ਇਹ ਜਿਹੜਾ ਕੰਮ ਹੈ ਇਹ ਅਸੀਂ ਆਪਣੇ ਵਾਸਤੇ ਅੱਜ ਨਹੀਂ ਕਰ ਰਹੇ ਅਸੀਂ ਆਉਣ ਵਾਲੀ ਪੀੜ੍ਹੀ ਵਾਸਤੇ ਕਰ ਰਹੇ ਹਾਂ ਤਾਂਕਿ ਉਹਨੂੰ ਅੱਛਾ ਵਾਤਾਵਰਣ ਦੇ ਸਕੇ ਮੈਂ ਐਸੇ ਆਸ ਨਾਲ ਤੁਹਾਨੂੰ ਸਾਰ ਨੂੰ ਕੀ ਕਰਦਾ ਤੁਸੀਂ ਸਾਰੇ ਦਰਖਤ ਲਗਾਓ ਰੁੱਖ ਲਗਾਓ ਪਲਾਂਟਸ ਲਗਾਓ ਇਸ ਸੱਤੀ ਨੂੰ ਗਰਮ ਵਾਤਾਵਰਣ ਤੋਂ ਬਚਾਓ ਧੰਨਵਾਦ ਜੈ